ਆ ਇੱਥੇ ਲਵਾ ਦੇ, ਪਿੱਛੇ ਨੂੰ ਹੋ ਜਾ।
ਇਹਦਾ ਆਪਰੇਸ਼ਨ ਕਰਾਇਆ ਸੀ।
ਰਾਣਾ ਜੀ ਆ ਜਾਓ ਯਾਰ, ਪਰਮਿੰਦਰ ਆ ਯਾਰ, ਆ ਜਾ ਤੂੰ ਯਾਰ, ਝਾੜੂ ਰੱਖ ਦੇ।
ਪਿੰਡ ਭੁੰਗਰਨੀ ਵਿਖੇ ਵਿਰਦੀ ਹਸਪਤਾਲ ਚਾਹਲ ਨਗਰ ਫਗਵਾੜਾ ਦੀ ਤਰਫੋਂ ਡਾਕਟਰ ਜੀ ਐਸ ਵਿਰਦੀ ਦੀ ਰਹਿਨੁਮਾਈ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਆਪਰੇਸ਼ਨ ਕੈਂਪ ਲੱਗ ਰਿਹਾ ਹੈ। ਇਸ ਕੈਂਪ ਦੇ ਵਿੱਚ ਅਸੀਂ ਸਾਰੇ ਮਰੀਜ਼ਾਂ ਦਾ ਚੈੱਕਅਪ ਕਰਾਂਗੇ। ਜਿਨ੍ਹਾਂ ਨੂੰ ਦਵਾਈ ਦੇਣ ਦੀ ਜ਼ਰੂਰਤ ਹੈ, ਅੱਖਾਂ ਦੀ ਦਵਾਈ ਦਿੱਤੀ ਜਾਏਗੀ। ਜਿਨ੍ਹਾਂ ਨੂੰ ਨੇੜੇ ਦੀਆਂ ਐਨਕਾਂ ਦੀ ਜ਼ਰੂਰਤ ਹੈ, ਨੇੜੇ ਦੀਆਂ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਇਹਨਾਂ ਮਰੀਜ਼ਾਂ ਦੇ ਵਿੱਚੋਂ ਅਸੀਂ ਚਿੱਟੇ ਮੋਤੀਏ, ਜਿਨ੍ਹਾਂ ਦੇ ਕੇ ਲੈਂਸ ਪਾਇਆ ਜਾਏਗਾ ਅੱਖ 'ਚ, ਕਾਲਾ ਮੋਤੀਆ ਜਿਹੜਾ ਦੇ ਕੇ ਦਵਾਈ ਨਾਲ ਅਸਰ ਨਹੀਂ ਹੁੰਦਾ, ਦਵਾਈ ਨਾਲ ਕੰਟਰੋਲ ਨਹੀਂ ਹੁੰਦਾ, ਕਾਲੇ ਮੋਤੀ ਦਾ ਆਪਰੇਸ਼ਨ ਕੀਤਾ ਜਾਏਗਾ। ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਆਪਰੇਸ਼ਨ ਦੀ ਜ਼ਰੂਰਤ ਹੋਈ, ਉਹ ਆਪਰੇਸ਼ਨ ਕੀਤਾ ਜਾਏਗਾ। ਇਸ ਤੋਂ ਇਲਾਵਾ ਰੈਟੀਨਾ ਦਾ ਟੈਸਟ, ਜਿਹਨੂੰ ਕਿ ਅਸੀਂ ਅੱਖ ਦਾ ਪਿਛਲਾ ਪਰਦਾ ਕਹਿੰਦੇ ਆ, ਉਹਦੇ ਵੀ ਟੈਸਟ ਜਿਹੜੇ ਜਿਹੜੇ ਮਰੀਜ਼ ਜ਼ਰੂਰੀ ਹੋਣਗੇ, ਲੋੜਵੰਦ ਹੋਣਗੇ, ਗਰੀਬ ਹੋਣਗੇ, ਉਹਨਾਂ ਦੇ ਉਹ ਟੈਸਟ ਕੈਂਪ ਵਾਲਿਆਂ ਦੀ ਤਰਫੋਂ, ਇਹ ਜਿਹੜਾ ਟਰਸਟ ਹੈ, ਜਿਹੜਾ ਜਿਹਨਾਂ ਦੇ ਸਾਹਮਣੇ ਬੈਨਰ ਦੇਖਦੇ ਜੇ, ਉਹਨਾਂ ਦੀ ਤਰਫੋਂ ਫ੍ਰੀ ਟੈਸਟ ਕਰਾਏ ਜਾਣਗੇ। ਕੱਲ੍ਹ ਤੋਂ ਜਿਹੜੇ ਮਰੀਜ਼ ਅਸੀਂ ਸਿਲੈਕਟ ਕਰਾਂਗੇ ਆਪਰੇਸ਼ਨ ਵਾਸਤੇ, ਉਹਨਾਂ ਦੇ ਬਿਰਦੀ ਹਸਪਤਾਲ ਚਾਹਲ ਨਗਰ ਫਗਵਾੜਾ ਸੱਤ ਬੀ ਚਾਹਲ ਨਗਰ ਫਗਵਾੜਾ ਵਿਖੇ ਆਪਰੇਸ਼ਨ ਸ਼ੁਰੂ ਕਰ ਦਿੱਤੇ ਜਾਣਗੇ। ਇਹਨਾਂ ਜਿਹੜੇ ਕੱਲ੍ਹ ਆਪਰੇਸ਼ਨ ਕਰਾਂਗੇ, ਉਹਨਾਂ ਦੀਆਂ ਮੰਗਲਵਾਰ ਪੱਟੀਆਂ ਖੋਲਾਂਗੇ। ਫਿਰ ਜਿਹੜਾ ਅਗਲਾ ਬੈਚ, ਉਹਨਾਂ ਦੇ ਬੁੱਧਵਾਰ ਆਪਰੇਸ਼ਨ ਕਰਕੇ ਵੀਰਵਾਰ ਪੱਟੀਆਂ ਖੋਲਾਂਗੇ। ਇੱਦਾਂ ਇਹ ਸਿਲਸਿਲਾ ਚੱਲਦਾ ਰਹੇਗਾ ਤੇ ਇਹਨਾਂ ਮਰੀਜ਼ਾਂ ਦਾ ਅਸੀਂ ਇੱਕ ਮਹੀਨੇ ਤੱਕ ਫ੍ਰੀ ਚੈੱਕਅਪ ਕਰਾਂਗੇ। ਇਹਨਾਂ ਮਰੀਜ਼ਾਂ ਨੂੰ, ਆਪਰੇਸ਼ਨ ਵਾਲਿਆਂ ਨੂੰ ਕੈਂਪ ਵਾਲਿਆਂ ਦੀ ਤਰਫੋਂ ਫ੍ਰੀ ਦਵਾਈ ਦਿੱਤੀ ਜਾਏਗੀ ਅਤੇ ਕਾਲੀਆਂ ਐਨਕਾਂ ਆਪਰੇਸ਼ਨ ਤੋਂ ਬਾਅਦ ਉਹ ਵੀ ਫ੍ਰੀ ਦਿੱਤੀਆਂ ਜਾਣਗੀਆਂ। ਅਸੀਂ ਵਿਸ਼ ਕਰਦੇ ਹਾਂ ਕਿ ਪ੍ਰਮਾਤਮਾ ਸਾਨੂੰ ਵੀ ਕਾਮਯਾਬੀ ਬਖਸ਼ੇ ਅਤੇ ਸਾਰੇ ਮਰੀਜ਼ ਅ, ਠੀਕ ਹੋ ਕੇ ਜਾਣ। ਜਿਨ੍ਹਾਂ ਦੇ ਅਸੀਂ ਆਪਰੇਸ਼ਨ ਕਰੀਏ, ਉਹਨਾਂ ਨੂੰ ਵਾਹਿਗੁਰੂ ਅੱਛੀ ਨਿਗਾਹ ਦੇਵੇ ਤੇ ਪ੍ਰਮਾਤਮਾ ਦਾ ਇਸ ਦਾ ਅਸੀਂ ਸ਼ੁਕਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅ, ਮੈਂ ਡਾਕਟਰ ਕੁਲਵੰਤ ਰਾਏ, ਚਾਈਲਡ ਸਪੈਸ਼ਲਿਸਟ, ਸੀਐਚਸੀ ਹਾਟਾ ਬੜਲਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਦਸੰਬਰ ਜਨਵਰੀ ਮੌਸਮ ਬਹੁਤ ਠੰਡ ਦਾ ਆ ਰਿਹਾ ਅੱਗੇ ਜ਼ਿਆਦਾ, ਤੇ ਬੱਚਿਆਂ ਦੇ ਵਿੱਚ ਸਾਨੂੰ ਸਿਹਤ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਇਸ ਕਰਕੇ ਸਾਨੂੰ ਬੱਚਿਆਂ ਦੀ ਅ, ਜਿਹੜੀ ਠੰਡ ਤੋਂ ਬਚਾਅ ਕਰਨ ਦੇ ਲਈ ਸਾਰੇ ਅ, ਰੋਕਥਾਮ ਜਿਹੜੀ ਕਰਨੀ ਚਾਹੀਦੀ ਹੈ ਪਹਿਲਾਂ ਤੋਂ ਹੀ, ਜਾਂ ਕਿ ਦਵਾਈਆਂ ਤਾਂ ਬੱਚੇ ਨੂੰ ਨਮੋਨੀਆ ਹੁੰਦਾ ਜਿਹੜਾ, ਉਹ ਬਚਾਇਆ ਜਾ ਸਕੇ। ਬੱਚਿਆਂ ਨੂੰ ਸ- ਸ- ਸਮੇਂ ਸਿਰ ਦਵਾਈ ਲੈ ਕੇ ਜਾ- ਲੈਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸਕਰੀਨ ਟਾਈਮ ਦੀ, ਬੱਚੇ ਅੱਜ ਕੱਲ ਬਹੁਤ ਹੀ ਜ਼ਿਆਦਾ ਮੋਬਾਈਲ ਫੋਨ, ਟੀਵੀ ਦੇ ਐਡਿਕਟ ਹੋ ਚੁੱਕੇ ਆ, ਜਿਸ ਕਰਕੇ ਉਹਨਾਂ ਉਹ ਖੇਡ ਖੇਡਣ ਵੱਲ ਨਹੀਂ ਸਗੋਂ ਫੋਨ ਵੱਲ ਜ਼ਿਆਦਾ ਧਿਆਨ ਦਿੰਦੇ ਨੇ। ਇਸ ਕਰਕੇ ਸਕਰੀਨ ਟਾਈਮ, ਪੇਰੈਂਟਸ ਨੂੰ ਜ਼ਰੂਰ ਅਪੀਲ ਹੈ ਕਿ ਸਕਰੀਨ ਟਾਈਮ ਘਟਾਇਆ ਘਟਾਇਆ ਜਾਵੇ ਬਿਲਕੁਲ। ਦੋ ਸਾਲ ਤੱਕ ਤਾਂ ਬੱਚਿਆਂ ਨੂੰ ਸਕਰੀਨ ਟਾਈਮ ਬਿਲਕੁਲ ਨਾ ਦਿਓ। ਉਸ ਤੋਂ ਬਾਅਦ ਵੀ ਮੈਕਸਿਮਮ ਇੱਕ ਘੰਟਾ ਸਕਰੀਨ ਟਾਈਮ ਦਿਓ, ਜੇ ਦੇਣਾ ਵੀ ਹੈ ਤਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਅੱਜ ਕੱਲ ਆਪਣੇ ਟੀਕਾਕਰਨ ਸਾਰੇ ਬੱਚਿਆਂ ਦਾ ਜ਼ਰੂਰੀ ਹੈ, ਜ਼ਰੂਰ ਕਰਵਾਉਣਾ ਚਾਹੀਦਾ ਹੈ। ਜੇ ਆਪਾਂ ਨਹੀਂ ਕਰਵਾਉਂਦੇ ਤਾਂ ਬੱਚੇ ਨਮੋਨੀਆ ਦਾ ਸ਼ਿਕਾਰ ਹੋ ਜਾਂਦੇ ਆ, ਟੀਬੀ ਦਾ ਸ਼ਿਕਾਰ ਹੁੰਦੇ ਆ, ਹੋਰ ਕਈ ਭਿਆਨਕ ਬਿਮਾਰੀਆਂ ਹੁੰਦੀਆਂ ਰਹਿੰਦੀਆਂ ਨੇ। ਅਹ ਨਾਲ ਦੀ ਨਾਲ ਹੁਣ ਜੇ ਕਿਸੇ ਨੂੰ ਵੀ ਕੋਈ ਆਪਣੇ ਟੀਕਾਕਰਨ ਸਰਕਾਰੀ ਸ- ਸਿਹਤ ਸੇਵਾਵਾਂ ਵਿੱਚ ਸਾਰਿਆਂ ਮੁਫਤ ਹੁੰਦਾ ਹੈ। ਤੇ ਅਹ, ਇਸ ਤੋਂ ਇਲਾਵਾ ਡਾਈਟ ਦੀ ਗੱਲ ਕਰੀਏ, ਬੱਚਿਆਂ ਦੇ ਵਿੱਚ ਅੱਜ ਕੱਲ ਜੰਕ ਫੂਡ ਬਹੁਤ ਜ਼ਿਆਦਾ ਅਹ, ਲੈ ਰਹੇ ਨੇ। ਅਹ, ਜਿਹਨੂੰ ਵੀ ਆਪਾਂ ਪੇਸ਼ੈਂਟ ਆਉਂਦੇ ਆ, ਜਿਨ੍ਹਾਂ ਨੂੰ ਪੁੱਛੀਦਾ ਮਾਤਾ ਪਿਤਾ ਨੂੰ ਬੱਚੇ ਕੀ ਖਾਂਦੇ ਆ, ਉਹ ਕਹਿੰਦੇ ਜੀ ਬਾਹਰੋਂ ਖਾਂਦੇ ਨੇ, ਕੁਰਕੁਰੇ, ਲੇਜ਼, ਸਾਰਾ ਬਾਹਰਲੀ ਚੀਜ਼ਾਂ। ਇਸ ਕਰਕੇ ਉਹਨਾਂ ਰਿਕੁਐਸਟ ਕੀ ਕਰਦੇ ਆ ਪੇਰੈਂਟਸ ਨੂੰ ਵੀ ਕਿ ਬੱਚਿਆਂ ਨੂੰ ਛੇ ਮਹੀਨੇ ਮਾਂ ਦੁੱਧ ਪਿਲਾਓ ਪਹਿਲਾਂ, ਉਸ ਤੋਂ ਬਾਅਦ ਹੌਲੀ ਹੌਲੀ ਛੇ ਮਹੀਨੇ ਤੋਂ ਬਾਅਦ ਆਪਣੇ ਸੈਮੀ ਸੋਲਿਡ ਫੂਡ ਜਿਹੜੇ ਉਹਦੀ ਇੰਟਰੋਡਕਸ਼ਨ ਕਰੋ, ਤਾਂ ਕਿ ਬੱਚੇ ਆਪਣੇ ਡਾਈਟ ਪ੍ਰੋਪਰ ਲੈ ਸਕਣ। ਠੀਕ, thank you ਜੀ।
ਅੱਜ ਪਿੰਡ ਭੁੰਗਰਨੀ ਵਿਖੇ ਮਾਤਾ ਅਮਰ ਕੌਰ ਤੇ ਚਰਨ ਕੌਰ ਸੁਸਾਇਟੀ ਵੱਲੋਂ ਇਹ ਜਨਰਲ ਕੈ- ਕੈਂਪ, ਡੈਂਟਲ ਕੈਂਪ, ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਮੇਰੀ ਆਮ ਜਨਤਾ ਅੱਗੇ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲਓ, ਵੱਧ ਤੋਂ ਆਪਣੇ ਘਰਾਂ ਚੋਂ ਨਿਕਲ ਕੇ ਆਓ, ਆਪਣੇ ਘਰ ਦਾ ਕੰਮ ਛੱਡ ਕੇ ਆਓ। ਤੁਹਾਡੇ ਹਲਕੇ 'ਚ, ਤੁਹਾਡੇ ਏਰੀਏ 'ਚ ਤਿੰਨ ਡਾਕਟਰ ਬੈਠੇ ਨੇ, ਵੱਧ ਤੋਂ ਵੱਧ ਉਹਨਾਂ ਦਾ ਫਾਇਦਾ ਲਓ। ਧੰਨਵਾਦ।